ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਕਸਬਾ ਅਹਿਮਦਗੜ੍ਹ ਮੰਡੀ ਦੇ ਨਜ਼ਦੀਕ ਪੈਂਦੇ ਪਿੰਡ ਲਤਾਲਾ ਵਿਖੇ। ਜਿਹੜਾ ਤੁਸੀਂ ਇਹ ਦਰਵਾਜ਼ਾ ਦੇਖ ਰਹੇ ਹੋ, ਇਹ ਦਰਵਾਜ਼ਾ ਬਹੁਤ ਹੀ ਸੋਹਣਾ ਹੈ ਤੇ ਬਹੁਤ ਹੀ ਪੁਰਾਣਾ ਹੈ। ਲਗਭਗ 250 ਸਾਲ ਪੁਰਾਣਾ ਇਹ ਦਰਵਾਜ਼ਾ, ਉਸ ਤੋਂ ਵੀ ਕਹਿੰਦੇ ਵੱਧ ਪੁਰਾਣਾ ਹੈ, ਪਰ ਪਿੰਡ ਦੇ ਲੋਕਾਂ ਦਾ ਮੰਨਣਾ ਹੈ, ਕਹਿੰਦੇ ਜੀ ਇਹ 300 ਸਾਲ ਜਾਂ 250 ਸਾਲ ਪੁਰਾਣਾ ਦਰਵਾਜ਼ਾ ਹੈਗਾ। ਤੇ ਇਹ ਦੇਖੋ ਜੀ, ਕਿੰਨਾ ਸੋਹਣਾ ਦਰਵਾਜ਼ਾ ਹੈ। ਉਹਨਾਂ ਵੇਲਿਆਂ 'ਚ ਤਾਂ ਇਹ ਬਹੁਤ ਜ਼ਿਆਦਾ ਸੋਹਣਾ ਹੋਵੇਗਾ। ਬਹੁਤ ਹੀ ਵਧੀਆ ਦਰਵਾਜ਼ਾ ਬਣਾਇਆ ਹੋਇਆ ਹੈਗਾ ਇਹ। ਤੇ ਇਹ ਜਿਹੜਾ ਦਰਵਾਜ਼ਾ ਹੈ ਜੀ, ਇਹ ਪਿੰਡ ਲਤਾਲਾ ਵਿਖੇ ਆ। ਇਹ ਪਿੰਡ ਨਾਭਾ ਰਿਆਸਤ ਦੇ ਅਧੀਨ ਆਉਂਦਾ ਸੀ। ਸੋ ਜਿਹੜੀ ਨਾਭਾ ਰਿਆਸਤ ਸੀ, ਇਹ ਵੀ ਬਹੁਤ ਵੱਡੀ ਰਿਆਸਤ ਸੀਗੀ। ਸੋ ਇਹ ਪਿੰਡ ਨਾਭਾ ਰਿਆਸਤ ਦੇ ਅਧੀਨ ਆਉਂਦਾ ਸੀ। ਇੱਥੇ ਕਹਿੰਦੇ ਇੱਕ ਪੁਰਾਣਾ ਕਿਲ੍ਹਾ ਵੀ ਸੀ, ਹੁਣ ਉਹ ਢਾਹ ਦਿੱਤਾ ਗਿਆ ਹੈਗਾ। ਸੋ ਆਓ ਤੁਹਾਨੂੰ ਇਸ ਦਰਵਾਜ਼ੇ ਦੇ ਉੱਪਰ ਲੈ ਕੇ ਚੱਲਦੇ ਹਾਂ। ਦਰਵਾਜ਼ੇ ਤਾਂ ਤੁਸੀਂ ਹੋਰ ਵੀ ਦੇਖੇ ਹੋਣਗੇ ਪਿੰਡਾਂ ਦੇ ਵਿੱਚ, ਪਰ ਇਸ ਦਰਵਾਜ਼ੇ ਦੀ ਖਾਸੀਅਤ ਇਹ ਆ ਕਿ ਇਸ ਦੇ ਉੱਪਰ ਕਮਰੇ ਬਣੇ ਹੋਏ ਨੇ। ਇਹ ਇੱਕ ਜੰਗੀ ਦਰਵਾਜ਼ਾ ਹੈ, ਇੱਕ ਜੰਗੀ ਦਰਵਾਜ਼ਾ ਹੈ। ਇਹਦੇ ਵਿੱਚ ਮੋਘੇ ਰੱਖੇ ਹੋਏ ਨੇ। ਦੁਸ਼ਮਣ ਨੂੰ ਦੂਰੋਂ ਦੇਖਦੇ ਹੁੰਦੇ ਸੀ ਜਿਹੜੇ ਇੱਥੇ ਸਿਪਾਹੀ ਹੁੰਦੇ ਸੀ, ਤੇ ਜਦੋਂ ਲੋੜ ਪੈ ਜਾਂਦੀ, ਲੜਾਈ ਦਾ ਸਮਾਂ ਆ ਜਾਂਦਾ, ਤਾਂ ਉਹਨਾਂ ਰੱਖੇ ਹੋਏ ਮੋਘਿਆਂ ਵਿੱਚੋਂ ਦੀ ਗੋਲਾਬਾਰੀ ਕਰਦੇ। ਸੋ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਜੀ, ਇਹ ਦਰਵਾਜ਼ਾ ਇਹੋ ਜਿਹਾ ਹੈ, ਜੰਗੀ ਦਰਵਾਜ਼ਾ ਹੈਗਾ ਇਹ। ਇੱਕ ਤਾਂ ਪਿੰਡਾਂ ਦੇ ਵਿੱਚ ਆਮ ਦਰਵਾਜ਼ੇ ਹੁੰਦੇ ਨੇਗੇ, ਪਰ ਇਹ ਜੰਗੀ ਦਰਵਾਜ਼ਾ ਹੈ, ਬਹੁਤ ਹੀ ਪੁਰਾਣਾ। ਦੇਖੋ ਤੁਸੀਂ, ਇਹਦੀ ਹਾਲਤ ਤਾਂ ਵਧੀਆ ਹੈਗੀ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਿਆਂ ਵੀ ਹਰੇਕ ਐਤਵਾਰ ਵਾਲੇ ਦਿਨ ਇੱਥੇ ਇੱਕ ਸਵਾਮੀ ਜੀ ਆਉਂਦੇ ਨੇ ਤੇ ਚੰਡੀਗੜ੍ਹ ਤੋਂ, ਉਹ ਫ੍ਰੀ ਦੇ ਵਿੱਚ ਸੇਵਾ ਕਰਦੇ ਨੇਗੇ, ਦਵਾਈ ਦਿੰਦੇ ਨੇਗੇ। ਸੋ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਜੀ ਇਹ। ਸੋ ਆਹ ਦੇਖੋ, ਇਹ ਜਿਹੜਾ ਦਰਵਾਜ਼ਾ ਬਣਿਆ ਹੋਇਆ, ਆਹ ਜਿਹੜਾ ਰੱਸਾ ਗਾ ਨਾ ਜੀ, ਆਹ ਦਰਵਾਜ਼ਾ ਜਿਹੜਾ ਤੁਸੀਂ ਉੱਪਰ ਦੇਖ ਰਹੇ ਹੋ ਮੁੰਡੇ ਦੇ ਸਿਰ ਤੇ, ਇਹ ਰੱਸੇ ਦੇ ਨਾਲ ਬੰਦ ਹੁੰਦਾ ਗਾ। ਸੋ ਦੇਖੋ, ਛੋਟੀਆਂ ਛੋਟੀਆਂ ਇੱਟਾਂ ਦਾ ਬਣਿਆ ਦਰਵਾਜ਼ਾ ਤੇ ਆਹ ਉਹ ਮੋਘੇ ਨੇ। ਇਹ ਜਿਹੜੇ ਮੋਘੇ ਨੇ ਜੀ, ਇੱਥੋਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਇੱਥੇ ਸਿਪਾਹੀ ਤਾਇਨਾਤ ਹੁੰਦੇ ਸੀ, ਉਹ ਦੇਖਦੇ ਹੁੰਦੇ ਸੀ ਵੀ ਕੋਈ ਦੁਸ਼ਮਣ ਤਾਂ ਨਹੀਂ ਆ ਰਿਹਾ ਸਾਡੇ ਵੱਲ ਨੂੰ, ਕੋਈ ਹੋਰ ਬੰਦਾ ਸਾਡੇ ਪਿੰਡ ਦੇ ਵਿੱਚ ਧਾੜਵੀ ਕੋਈ ਐਂਟਰ ਤਾਂ ਨਹੀਂ ਕਰ ਜੂਗਾ। ਸੋ ਇਹਨਾਂ ਮੋਘਿਆਂ ਦੇ ਵਿੱਚੋਂ ਦੀ ਫਿਰ ਉਹ ਰਾਈਫਲਾਂ ਨਾਲ ਗੋਲੀਆਂ ਚਲਾਉਂਦੇ ਹੁੰਦੇ। ਸੋ ਬਹੁਤ ਹੀ ਵਧੀਆ ਇਹ ਦਰਵਾਜ਼ਾ, ਇੱਕ ਬਹੁਤ ਹੀ ਪੁਰਾਣਾ ਸਾਂਭਿਆ ਹੋਇਆ ਪਿੰਡ ਵਾਸੀਆਂ ਨੇ। ਦੇਖੋ, ਛੋਟੀਆਂ ਛੋਟੀਆਂ ਇੱਟਾਂ ਨੇ, ਨਾਨਕਸ਼ਾਹੀ ਇੱਟਾਂ ਜਿਨ੍ਹਾਂ ਨੂੰ ਕਹਿ ਦਿੰਦੇ ਆਗੇ ਆਪਾਂ। ਤੇ ਬਹੁਤ ਹੀ ਪੁਰਾਣਾ ਪਿੰਡ ਹੈ ਜੀ ਇਹ। ਧੰਨਵਾਦ।